ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਆ ਡਾਇਮੰਡ ਆਲੂ ਦੀ ਬੇਲ ਵੱਢਣ ਤੇ ਖੇਤ ਹੈਗਾ ਪੂਰੇ ਪੂਰੇ ਬੱਤ, ਤੇ ਆਲੂ ਦਾ ਸਾਈਜ਼ ਬਹੁਤ ਨਜਾਇਜ਼ ਵੱਡਾ ਹੋ ਗਿਆ, ਜਿਹੜਾ ਐਡਾ ਵੱਡਾ ਹੋਣਾ ਨਹੀਂ ਸੀ ਚਾਹੀਦਾ। ਤੇ ਦੇਖੋ ਬੇਲ ਵੱਢੀ ਜਾਂਦੀ ਐ ਐਨ ਪੂਰੀ ਨਜ਼ਾਰੇਦਾਰ, ਤੇ ਆਲੂ ਉਲੂ ਨਹੀਂ ਹੁੰਦਾ ਨੰਗਾ। ਤੇ ਜਿੱਥੇ ਹੁਣ ਜਿਹੜਾ ਸਾਈਜ਼ ਹੀ ਬਾਹਲਾ ਵੱਡਾ ਹੋ ਗਿਆ, ਉੱਥੇ ਕਿਤੇ ਹੈਗਾ ਵਾ ਨਹੀਂ, ਠੀਕ ਆ। ਤੇ ਆਪਣਾ ਜੌਂਡੀਅਰ ਟਰੈਕਟਰ ਦੀ ਮਗਰੋਂ ਆਵਾਜ਼ ਆਉਣ ਲੱਗ ਗਈ, ਪਤਾ ਨਹੀਂ ਕੀ ਹੋ ਗਿਆ ਉਹਨੂੰ, ਤਾਂ ਕਰਕੇ ਹੁਣ ਅਰਜਨ ਲਾਇਆ ਹੋਇਆ। ਇਹਦੇ ਆਪਣੀਆਂ ਸਟਿੱਪਣੀਆਂ ਲਾਈਆਂ ਆ ਬਾਰਾਂ ਚਾਰ ਛੱਤੀ ਵਾਲੀਆਂ। ਤੇ ਇਹ ਆਪਣਾ ਡਾਇਮੰਡ ਆਲੂ ਆ, ਇਹਦੇ ਵਿੱਚੋਂ ਆਪਾਂ ਸੀਡ ਰੱਖਣਾ ਵਾ ਆਪਦੇ ਲਈ ਸਾਰਾ। ਤੇ ਵਧੀਆ ਪੂਰਾ ਨਵਾਂ ਸੀਡ ਸੀ ਇਹ ਆਪਣਾ। ਉਹ ਪੰਜਾਹ ਪੰਤਾਲੀ ਇੱਕ ਟੈਂਕੀ ਨਾਲ ਸੱਤ ਕਿੱਲੇ ਹੀ ਵੱਢਦਾ ਸੀ। ਹਾਂ, ਦੇਖ ਲਓ, ਇੰਨਾ ਫਰਕ ਪੈ ਜਾਂਦਾ। ਆਪਾਂ ਕਹਿ ਦਿੰਨੇ ਆ ਵੀ ਆਹ ਟਰੈਕਟਰ ਛੋਟੀ ਪਾਵਰ ਦਾ ਵਾ, ਤੇ ਪਰ ਤੁਸੀਂ ਇਹ ਦੇਖ ਲਓ ਵੀ ਇਹਨੇ ਤੇਲ ਉਹਦੇ ਨਾਲੋਂ ਘੱਟ ਖਾਦਾ, ਪੰਜਾਹ ਪੰਤਾਲੀ ਨਾਲੋਂ ਤੇਲ ਘੱਟ ਖਾਦਾ, ਦੇਖ ਲਓ ਇਹਨੇ। ਤੇ ਹੁਣ ਪੰਜਾਹ ਪੰਤਾਲੀ ਵੀ ਸੇਮ ਹੀ ਆ, ਹਨਾ? ਪੰਜਾਹ ਪੰਤਾਲੀ ਵੀ ਛੋਟੀ ਕੈਟਾਗਰੀ ਵਿੱਚ ਹੀ ਆਉਂਦਾ ਕਿ ਇਹ ਵੀ ਆਉਂਦਾ, ਪਰ ਇਹ ਬਾਈ ਉਹਦੇ ਨਾਲ ਚੱਲਦਾ ਵੀ ਤੇਜ਼ ਆ। ਉਹ ਪਹਿਲੇ ਗੇਅਰ 'ਚ ਚੱਲਦਾ, ਇਹਦਾ ਤੋਰਾ ਵੀ ਜ਼ਿਆਦੇ ਆ। ਪੰਜਾਹ ਪੰਤਾਲੀ ਸਾਰੀ ਦਿਹਾੜੀ 'ਚ ਦਿਨੇ ਦਿਨੇ ਪੂਰਾ ਜ਼ੋਰ ਲਾ ਕੇ ਸਾਰੀ ਦਿਹਾੜੀ 'ਚ ਸੱਤ ਕਿੱਲੇ ਵੱਢਦਾ ਹੁੰਦਾ, ਸੱਤ ਕਿੱਲੇ 'ਚ ਟੈਂਕੀ ਖਤਮ ਹੋ ਜਾਂਦੀ ਉਹਦੀ ਡੀਜ਼ਲ ਦੀ। ਤੇ ਇਹਦੇ ਵਿੱਚ ਹਜੇ ਬਹੁਤ ਪਿਆ ਤੇਲ, ਨਾਲੇ ਇਹਦਾ ਤੋਰਾ ਵੀ ਜ਼ਿਆਦੇ ਆ ਅਰਜਨ ਦਾ। ਤੇ ਮੈਂ ਉਹ ਨਹੀਂ ਕਹਿੰਦਾ ਕਿ ਵੀ ਅਰਜਨ ਵਧੀਆ ਉਹਦੇ ਨਾਲੋਂ, ਨਹੀਂ, ਮੈਂ ਇਹ ਗੱਲ ਕਰਦਾ ਕਿ ਪਾਵਰ ਦੀ, ਕਿ ਪਾਵਰ ਇੰਨਾ ਮੈਟਰ ਕਰਦੀ ਆ। ਆਪਾਂ ਕਹਿ ਦਿੰਦੇ ਆ ਨਾ ਵੀ ਛੋਟੀ ਪਾਵਰ ਦਾ ਟਰੈਕਟਰ, ਵੀ ਛੋਟੇ ਵੱਡਿਆਂ ਦਾ ਕੀ ਫਾਇਦਾ ਜਾਂ ਵੱਡੇ ਕੀ ਕਰਨੇ। ਮੈਂ ਹੋਰ ਵੀ ਦੱਸਦਾ, ਜੇ ਇਹਦੇ ਤੇ ਆਪਾਂ ਇਦੋਂ ਵੀ ਵੱਡੀ ਪਾਵਰ ਦਾ ਟਰੈਕਟਰ ਲਾ ਦਈਏ, ਸਮਝ ਲਓ ਚੁਰੰਜਾ ਪੰਜ ਵਗੈਰਾ ਜਾਂ ਤਰਵੰਜਾ ਦਸ ਹੋ ਗਿਆ ਹਨਾ, ਤੇ ਫੋਰ ਵੀਲ ਹੋਵੇ, ਉਹ ਹੋਰ ਤੇਲ ਘੱਟ ਖਾਊਗਾ। ਇੰਨਾ ਫਰਕ ਪੈ ਜਾਂਦਾ ਕਿ ਉਹ ਆਪਾਂ ਇੱਕ ਅੱਡੀ ਲਾਈਨ ਬਣਾ ਲੈਂਦੇ ਆ ਕਿ ਨਹੀਂ ਛੋਟੇ ਟਰੈਕਟਰ ਆਏ ਆ, ਵੱਡੇ ਟਰੈਕਟਰ ਆਏ ਕਰਦੇ ਆ, ਠੀਕ ਆ ਨਾ? ਤੇ ਉਹ ਚੀਜ਼ਾਂ ਕੁਛ ਨਹੀਂ ਹੈਗੀਆਂ। ਤੇ ਇਹ ਚੀਜ਼ਾਂ ਵੀ ਹਾਂ ਅਸਲੀਅਤ ਆ ਕਿ ਵੱਡੀ ਪਾਵਰ ਹਮੇਸ਼ਾ ਤੇਲ ਘੱਟ ਖਾਂਦੀ ਆ, ਕੰਮ ਜ਼ਿਆਦੇ ਕਰਦੀ ਆ ਤੇ ਤੇਲ ਘੱਟ ਖਾਂਦੀ ਆ, ਠੀਕ ਆ ਨਾ? ਉਹ ਪਹਿਲਾਂ ਗੱਲਾਂ ਹੁੰਦੀਆਂ ਸੀਗੀਆਂ ਕਿ ਹਾਂ ਆਪਾਂ ਕਹਿ ਦਿੰਦੇ ਸੀ ਕਿਉਂਕਿ ਇੰਪਲੀਮੈਂਟ ਉਵੇਂ ਦੇ ਸੀ, ਨਹੀਂ ਸੀਗੇ। ਹੁਣ ਇੰਪਲੀਮੈਂਟ ਉਵੇਂ ਦੇ ਹੈਗੇ ਆ ਆਪਣੇ।
ਅੱਗ ਪੰਜਾਹ ਪੰਤਾਲੀ ਸੱਤ ਕਿੱਲੇ ਵੱਢਦਾ ਇੱਕ ਟੈਂਕੀ ਨਾਲ, ਹਨਾ। ਤੁਸੀਂ ਇਹ ਦੇਖ ਲਓ, ਇਹਨੇ ਇੱਥੇ ਆਪਣੇ ਨੌਂ ਕਿੱਲੇ ਆ, ਹਜੇ ਵੀ ਦੋ ਟੱਕ ਤੋਂ ਉੱਪਰ ਤੇਲ ਪਿਆ, ਤਿੰਨ ਟੱਕ ਦੇ ਨੇੜੇ ਤੇਲ ਪਿਆ। ਤੇ ਲਾ ਲਓ ਹਿਸਾਬ ਫਿਰ, ਜੇ ਤਿੰਨ ਟੱਕ ਪਿਆ ਵਾ ਤਾਂ ਕਿੰਨਾ ਹੈਗਾ ਤੇਲ, ਹਨਾ। ਤੇ ਸਵੇਰੇ ਪਤਾ ਲੱਗ ਜੂ, ਲੀਟਰਾਂ ਦੇ ਵਿੱਚ ਮਿਣ ਕੇ ਪਾਵਾਂਗੇ, ਪਤਾ ਲੱਗ ਜੂ ਵੀ ਕਿੰਨੇ ਲੀਟਰ ਤੇਲ ਖਾਧਾ ਇਹਨੇ ਸਾਰਾ ਕੁਝ। ਸਵੇਰੇ ਦੱਸ ਦਾਂਗੇ ਤੁਹਾਨੂੰ। ਬੜਨਵਾ, ਓ ਬੜਨਵਾ, ਉਰੇ ਆ, ਮਾੜਾ ਜਿਹਾ ਆਲੂ ਪੱਟ ਕੇ ਦੇਖੀਏ ਯਾਰ, ਕਿੱਡਾ ਕਿੱਡਾ ਹੋ ਗਿਆ। ਜਿਹੜੇ ਸਾਈਡ ਵਾਲੀਆਂ ਵੱਟਾਂ ਜਿੱਥੇ ਗੇੜੇ ਲੱਗ ਗਏ, ਉਹ ਤੇ ਮਿੱਟੀ ਪਾ ਦਈਏ ਚੱਜ ਨਾਲ।
ਆਹ ਆਲੂ ਇਕੱਠਾ ਕਰਕੇ ਮਿੱਟੀ ਪਾ ਦੇਣੀ।
ਹਾਂ, ਇਕੱਠਾ ਕਰਕੇ ਸਵੇਰੇ ਮਿੱਟੀ ਪਾ ਦੋ, ਨਹੀਂ ਆਲੂ ਹਰਾ ਹੋ ਜਾਣਾ। ਆਹ ਬੂਟਾ ਹੀ ਖਿੱਚ ਲਾ ਸੀ, ਬਾਹਰ ਕੱਢ ਲਾ ਸਾਰੇ ਆਲੂ। ਦੇਖ ਲਓ ਵੀਰੇ, ਪਿਆ ਨਾ ਕੇਲਿਆਂ ਵਾਂਗੂ ਲੰਬਾ ਲੰਬਾ ਆਲੂ, ਸਾਈਜ਼ ਦੇਖ ਲਓ ਕਿੱਡਾ ਹੋ ਗਿਆ, ਬਹੁਤ ਨਜਾਇਜ਼ ਸਾਈਜ਼ ਹੋ ਗਿਆ। ਬੀ ਤਾਂ ਮੁਸ਼ਕਲ ਹੀ ਹੈ ਇਹ ਚੋਂ ਨਿਕਲਣੇ ਬੀ ਦੇ ਦਾਣੇ। ਲੈ ਹੁਣ ਤੁਸੀਂ ਹੋਰ ਕੱਢ ਬਣਾਉਣਾ ਹੋਰ ਆ ਹਜੇ। ਆ ਦੇਖ ਕਿੰਨੇ, ਦੇਖ ਲੈ, ਇਹ ਚੋਂ ਬੀ ਨਿਕਲੂ। ਦੇਖ ਲਓ ਵੀਰੇ, ਆਹ ਸਾਈਜ਼ ਆ। ਲੈ ਆ ਦਾਤੀ ਕੋਲੇ ਰੱਖ ਕੇ ਦਿਖਾਉਣਾ। ਆ ਦੇਖ ਕਿੱਡੇ ਕਿੱਡੇ ਆਲੂ ਹੋ ਗਏ। ਦੇ ਬੀ ਦੇ ਦੋ ਆਲੂ ਆ, ਕੋਈ ਗੋਲੀ ਨਹੀਂ, ਕੋਈ ਕੁਛ ਨਹੀਂ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅਜੇ ਦੋ ਚਾਰ ਆਲੂ ਤਾਂ ਹੋਰ ਹੋਣਗੇ ਵਿੱਚ।
ਹੂੰ ਦੂਜਾ ਹੋ ਗਿਆ।
ਤੇ ਐਡਾ ਸਾਈਜ਼ ਬਣ ਗਿਆ ਦਿਨ, ਹਨਾ। ਤੇ ਅੱਛਾ, ਇਹਨਾਂ ਤੇ ਕੋਈ ਤਾਕਤ ਵਾਲੀਆਂ ਸਪਰੇਹਾਂ ਨਹੀਂ ਕਰਿਆ, ਨਾਰਮਲ ਸਪਰੇਹਾਂ ਜਿਹੜੀਆਂ ਮੈਂ ਤੁਹਾਨੂੰ ਦਿਖਾਈਆਂ ਸੀ, ਉਹ ਸਪਰੇਹਾਂ ਨੇ ਕਰੀਆਂ ਆਈਆਂ ਸਾਰੀਆਂ। ਦੇਖ ਲੈ, ਦੱਬ ਦੇ ਬਣਾਉਣਾ ਡਾਇਮੰਡ ਆਪਣਾ ਹੈ।
ਉਹ ਆਲੂ ਤੇ ਬੜੀਆ ਚੱਲਦੀ ਜੀ।
ਸਮਾਰ ਕੇ ਮਿੱਟੀ ਪਾ ਦੀ। ਕੱਲ ਨੂੰ ਨਾ ਬਣਨਵਾ, ਜਿਹੜੀਆਂ ਸਾਈਡ ਵਾਲੀਆਂ ਵੱਟਾਂ ਜਿੱਥੇ ਵੀ ਆ, ਉਹ ਸਮਾਰ ਕੇ ਢੱਕ ਦਈਏ, ਨਹੀਂ ਉਹ ਹਰੇ ਹੋ ਜਾਣੇ ਆਲੂ, ਉਹਨਾਂ ਦਾ ਕੋਈ ਫਾਇਦਾ ਨਹੀਂ ਫਿਰ। ਜਿਹੜੇ ਮਾੜੇ ਮੋਟੇ ਨੰਗੇ ਹੋਏ ਆ ਨਾ, ਉਹ ਤੇ ਸਮਾਰ ਕੇ ਮਿੱਟੀ ਲਿਆ ਕੇ ਮਿੱਟੀ ਪਾ ਦਈਏ ਉੱਤੇ।
ਹੁਣ ਬੜਾ ਬੜਾ ਕਰਤਾ ਦੂਰ ਚਲੋ ਗਿਆ ਹੋਇਆ ਨਾਲ ਨਾਲ ਬੜਾਈ ਨਹੀਂ ਹੁੰਦਾ।
ਚੱਲ ਕੱਲ ਨੂੰ ਬੰਦਿਆਂ ਨੇ ਆ ਜਾਣਾ ਇੱਧਰ।
ਹਾਂ ਜੀ, ਨਹੀਂ ਗਿੱਲਾ ਕਰਕੇ ਆਲੂ ਜ਼ਿਆਦਾ ਲੈਂਦਾ ਹੈ।
ਹਾਂ, ਉਹ ਤਾਂ ਫਿਰ ਹੁਣ ਵੜਨ ਵਾ, ਬੇਲ ਵੀ ਤਾਂ ਵੱਢਣੀ ਜ਼ਰੂਰੀ ਆ ਨਾ। ਆਲੂ ਤਾਂ ਹੁਣ ਕਿੱਡਾ ਕਿੱਡਾ ਹੋ ਗਿਆ, ਆਲੂ ਤਾਂ ਹੁਣ ਓਵਰ ਸਾਈਜ਼ ਹੋਈ ਜਾਂਦਾ। ਹਾਂ, ਇਦੋਂ ਜੇ ਮੀਂਹ ਨਾ ਪੈਂਦਾ, ਇਦੋਂ ਦਸ ਦਿਨ ਪਹਿਲਾਂ ਆਪਾਂ ਬੇਲ ਵੱਢ ਦੇਣੀ।
ਹਾਂ ਜੀ, ਹਾਂ ਜੀ, ਹਾਂ ਜੀ, ਮਹੀਨਾ ਸੇ ਪਹਿਲੇ ਪਹਿਲੇ ਹੋ ਜਾਣਾ।
ਪੱਚੀ ਪੱਚੀ ਅਕਤੂਬਰ, ਪੱਚੀ ਦਸੰਬਰ, ਤੇਈ ਚੌਵੀ ਦਸੰਬਰ ਦਾ ਮੇਰਾ ਰੱਖਿਆ ਹੋਇਆ ਸੀਗਾ ਵੀ ਤੇਈ ਚੌਵੀ ਦਸੰਬਰ ਨੂੰ ਬੇਲ ਵੱਢਾਂਗੇ।
ਹਾਂ, ਹੁਣ ਆ ਇਹ ਵੀ ਮਹੀਨਾ ਬਾਰਾਂ ਤੇਰਾਂ ਤਾਰੀਖ ਨਿਕਲ
ਹਾਂ, ਬਾਰਾਂ ਦਿਨ ਆ ਨਿਕਲ ਗਏ, ਵੀਹ ਦਿਨ ਨਿਕਲ ਗਏ ਉੱਪਰ।
ਰਾਸ਼ਨ ਬਣ ਗਈ। ਨਾਲੇ ਤੇ ਵੀ ਠੀਕ ਆ, ਉੱਤੇ
ਆਹੋ, ਕੱਲ ਨੂੰ ਉੱਥੇ ਹੀ ਵੱਢੂ ਵਿੱਚ।
ਉਹ ਤਾਂ ਆਪਣਾ ਵੀ ਮੇਰਾ ਹੀ ਮੋਟਾ ਨੇ ਸਾਰੇ ਬਦਲਣ ਵਾਲਾ ਹੋ ਗਿਆ ਉਹ।
वो तो वो लाल आलू है, उसमें बुड़न में सर जाता है, पर इसमें नहीं सरता है। ਮਸ਼ੀਨਰੀ ਚਾਹੇ ਕੋਈ ਵੀ ਆ ਬਾਈ, ਹਰ ਇੱਕ ਚੀਜ਼ ਦਾ ਮਸ਼ੀਨਰੀ ਦਾ ਸੁੱਖ ਤਾਂ ਹੈਗਾ ਹੀ ਹੈਗਾ ਵਾ, ਠੀਕ ਨਹੀਂ? ਇਹ ਨਹੀਂ ਹੈਗਾ ਕਿ ਮਸ਼ੀਨਰੀ ਦਾ ਸੁੱਖ ਨਹੀਂ ਹੈਗਾ, ਹਰ ਇੱਕ ਮਸ਼ੀਨਰੀ ਦਾ ਆਪੋ ਆਪਣਾ ਸੁੱਖ ਆ। ਤੇ ਮਸ਼ੀਨਰੀ ਆਪਦਾ ਮੁੱਲ ਮੋੜਦੀ ਆ। ਹੁਣ ਅੱਜ ਤੋਂ ਦੋ ਸਾਲ ਪਹਿਲਾਂ ਆਪਾਂ ਆਹ ਲਿਆ ਸੀ, ਉਦੋਂ ਇਹਨੂੰ ਕੋਈ ਪੁੱਛਦਾ ਵੀ ਨਹੀਂ ਸੀ, ਕੋਈ ਲੈਂਦਾ ਵੀ ਨਹੀਂ ਸੀਗਾ ਨਾ, ਕਿ ਚਲੋ ਆਪਾਂ ਨੂੰ ਉਦੋਂ ਕੀਮਤ ਵੀ ਘੱਟ ਇਹਦੀ ਅਦਾ ਕਰਨੀ ਪਈ ਸੀ। ਜਿਵੇਂ ਹੁਣ ਸਪੋਜ਼ ਕਰ ਲਓ ਪੰਦਰਾਂ ਸੋਲਾਂ ਸੌ ਰੁਪਈਏ ਕਿੱਲੇ ਦੀ ਵਾਢੀ ਚੱਲਦੀ ਆ ਬੇਲ ਦੀ, ਹਨਾ, ਇੱਕ ਕਿੱਲਾ ਬੇਲ ਵੱਢਣ ਦੀ। ਤੇ ਉਹਦੇ ਵਿੱਚੋਂ ਕੀ ਆ ਬਾਈ, ਜਿਵੇਂ ਹੁਣ ਠੰਡ ਆ, ਚਲੋ ਸਾਰੇ ਸਾਰਿਆਂ ਲਈ ਵੀ ਠੰਡ ਆ ਹਨਾ ਬਾਈ, ਜਿਵੇਂ ਹੁਣ ਆਪਣੇ ਲਈ ਵੀ ਠੰਡ ਆ। ਹੁਣ ਜਿਵੇਂ ਸਵੇਰੇ ਸਵੇਰੇ ਲੇਬਰ ਦਾ ਕੰਮ ਸਮਝ ਲਓ ਅੱਠ ਵਜੇ ਖੇਤ 'ਚ ਆ ਜਾਣਾ ਨਾ, ਅੱਠ ਸਾਢੇ ਅੱਠ ਵਜੇ। ਜਿਵੇਂ ਹੁਣ ਧੁੰਦ ਪਈ ਆ, ਧੁੰਦ 'ਚ ਕਿਹਦਾ ਦਾ ਤਰੇਲ ਵਾਲੀ ਜਾਂ ਕੋਰੇ ਵਾਲੀਆਂ ਬੇਲਾਂ ਨੂੰ ਹੱਥ ਲਾਉਣ ਨੂੰ ਜੀ ਕਰਦਾ ਹਨਾ। ਤੇ ਬਾਈ ਉਹ ਦਾਤੀ ਮਾਰਦੀ ਹੁੰਦੀ ਉੱਤੋਂ ਹੀ, ਹੁਣ ਆਲੂ ਤਾਂ ਉੱਪਰ ਆ ਮਿੱਟੀ 'ਚ, ਉਹ ਦਾਤੀ ਟੱਕ ਪਾ ਦਿੰਦੀ ਸੀ ਆਲੂ ਦੀ ਬੇਲ ਆਲੂ ਦੇ ਉੱਤੇ ਬਾਈ। ਉਹ ਫਿਰ ਆਲੂ ਜਦੋਂ ਗ੍ਰੇਡਿੰਗ ਕਰਨਾ, ਉਹ ਦਾਤੀ ਦੇ ਕੱਟ ਵਾਲਾ ਆਲੂ ਕੱਢਣਾ ਪੈਂਦਾ ਸੀ ਹਨਾ। ਤੇ ਜੇ ਉਹ ਕੱਢ ਜਾਂਦੇ ਸੀ ਤਾਂ ਸਮਝ ਲਓ ਜੇ ਕਿੱਲੇ ਦੀਆਂ ਦਸ ਬੋਰੀਆਂ ਵੀ ਨਿਕਲ ਗਈਆਂ ਤਾਂ ਦਸ ਬੋਰੀਆਂ ਸਮਝ ਲਓ ਪੰਜ ਸੌ ਨੂੰ ਹੀ ਲਾ ਲਓ, ਸਪੋਜ਼ ਕਰੋ ਕਿ ਪੰਜ ਸੌ ਰੁਪਈਏ ਨੂੰ ਬੋ ਬੋਰੀ ਦਾ ਰੇਟ ਲਾ ਲਓ ਹਨਾ। ਜੇ ਪੰਜ ਸੌ ਨੂੰ ਵੀ ਲਾਉਨੇ ਆ ਤਾਂ ਵੀ ਦਸ ਬੋਰੀਆਂ ਪੰਜ ਹਜ਼ਾਰ ਰੁਪਏ ਦੀਆਂ ਬਣ ਗਈਆਂ, ਠੀਕ ਨੀ? ਤੇ ਨੰਬਰ ਦੋ ਤੇ ਆਪਣਾ ਇਹਦੇ ਵਿੱਚ ਬਾਈ ਉਹ ਨੁਕਸਾਨ ਹੈ ਨਹੀਂ, ਠੀਕ ਆ, ਵੀ ਉਹ ਚੀਜ਼ਾਂ ਦਾ ਨੁਕਸਾਨ। ਤੇ ਤੁਸੀਂ ਦੇਖ ਲਓ ਵੀ ਦੋ ਸੌ ਦੋ ਸੌ ਕਿੱਲਾ, ਦੋ ਸੌ ਵੀਹ, ਦੋ ਸੌ ਕਿੱਲੇ ਦੇ ਨੇੜੇ ਪਿਛਲੇ ਸਾਲ ਬੇਲ ਵੱਢੀ ਇਹਨੇ, ਦੋ ਸੌ ਕਿੱਲੇ ਤੋਂ ਉੱਪਰ ਹੀ ਪਿਛਲੇ ਉਦੋਂ ਪਿਛਲੇ ਸਾਲ ਵੱਢੀ ਹੈ ਨਾ, ਤੇ ਸੌ ਕਿੱਲਾ ਉਦੋਂ ਪਿਛਲੇ ਸਾਲ ਵੱਢੀ, ਇੰਨੀ ਬੇਲ ਵੱਢੀ। ਤੇ ਹੁਣ ਦੋ ਸੌ ਵੀਹ ਕਿੱਲਿਆਂ ਦੀ ਦੋ ਸੌ ਪੰਦਰਾਂ ਜਾਂ ਅਠਾਰਾਂ ਕਿੱਲੇ ਹੋਣਾ ਆਪਣੇ, ਤੇ ਇੰਨੀ ਬੇਲ ਫੇਰ ਵੱਢੂਗਾ। ਤੇ ਮਸ਼ੀਨ ਤਾਂ ਆਪਣੀ ਫ੍ਰੀ ਹੋ ਗਈ, ਮਸ਼ੀਨ ਆਪਣੇ ਕੋਲੇ ਆ, ਠੀਕ ਨੀ? ਕੰਮ ਇਹਨੇ ਕਰਨਾ ਲੋੜਿਆਂ ਦਾ, ਤੇ ਇੰਨਾ ਸੋਹਣਾ ਕੰਮ। ਤੇ ਵੀ ਉਹੀ ਆ, ਜਿਹੜੀ ਮਸ਼ੀਨਰੀ ਕੰਮ ਕਰਦੀ ਆ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ ਕਿਸੇ ਚੀਜ਼ ਦੀ। ਇਹ ਤੁਸੀਂ ਮੰਨੋ ਚਾਹੇ ਨਾ ਮੰਨੋ, ਮਸ਼ੀਨਰੀ ਦੀ ਅੱਡ ਹੀ ਮੌਜ ਆ।
ਤੇ ਬਹੁਤ ਮੌਜ ਦਿੰਦੀ ਆ ਮਸ਼ੀਨਰੀ, ਤੇ ਮਸ਼ੀਨਰੀ ਦਾ ਵੱਖਰਾ ਹੀ ਸਵਾਦ ਆ ਮਸ਼ੀਨਰੀ ਦੇ ਜਿਹੜਾ ਕੰਮ ਕਰਦੀ ਆ। ਤੇ ਕਿਉਂਕਿ ਗਾਹਾਂ ਦੀ ਗਾਹਾਂ ਬਾਈ ਲੇਬਰਾਂ ਘਟੀ ਜਾਂਦੀਆਂ ਨੇ, ਕਿ ਲੇਬਰ ਉਨੀ ਠੰਡ ਦੇ ਵਿੱਚ ਲੇਬਰ ਤੋਂ ਕੰਮ ਵੀ ਨਹੀਂ ਹੁੰਦਾ ਹਨਾ, ਇਹ ਚੱਕਰ। ਤੇ ਪਰ ਆਪਣੇ ਬਾਈ ਆਲੂ ਦਾ ਸਾਈਜ਼ ਵੀ ਬਹੁਤ ਸੋਹਣਾ ਬਣਿਆ, ਬਹੁਤ ਨਜਾਇਜ਼ ਹੋ ਗਿਆ, ਓਵਰ ਸਾਈਜ਼ ਹੋ ਗਿਆ ਤੇ ਬਹੁਤ ਵਧੀਆ ਬਣਿਆ ਹੋਇਆ ਵਾ ਸਾਈਜ਼ ਸਾਰਾ ਕੁਝ। ਤੇ ਤਾਂ ਕਰਕੇ ਹੁਣ ਆਪਾਂ ਬੇਲ ਹੁਣ ਵੱਢਣ ਵਾਲੀ ਹੋਈ ਆ। ਡਾਇਮੰਡ ਦੇ ਜਿੰਨੇ ਕਿੱਲੇ ਆ, ਪਹਿਲਾਂ ਡਾਇਮੰਡ ਦੀ ਵੱਢਾਂਗੇ, ਫਿਰ ਆਪਣੀ ਐਲ ਆਰ ਦੀ ਸ਼ੁਰੂ ਕਰਾਂਗੇ ਵੱਢਣੀ ਇਕਵੰਜਾ ਤੇਤੀ ਦੀ। ਪਿਛਲੇ ਸਾਲ ਆਪਾਂ ਤੇਈ ਚ ਛੱਬੀ ਸਤਾਈ ਦਸੰਬਰ ਨੂੰ ਬੇਲ ਵੱਢਤੀ ਸੀ, ਕਿਉਂਕਿ ਪਿਛਲੇ ਸਾਲ ਮੀਂਹ ਨਹੀਂ ਸੀ ਪਏ, ਖੇਤ ਬੱਤ ਸੀ, ਟਾਈਮ ਨਾਲ ਹੀ ਸ਼ੁਰੂ ਕਰਤਾ ਸੀ ਆਪਾਂ ਵੱਢਣੀ। ਪਿਛਲੇ ਸਾਲ ਆਹੀ ਆਪਾਂ ਜੀ ਵਨ ਡਾਇਮੰਡ ਸੀਗਾ ਆਪਣਾ, ਜੀ ਵਨ ਦੀ ਬੇਲ ਆਪਾਂ ਪੱਚੀ ਦਸੰਬਰ ਨੂੰ ਵੱਢਤੀ ਸੀ। ਹੁਣ ਐਤਕੀ ਵੀਰ ਕੋਈ ਬੱਸ ਨਹੀਂ ਚੱਲਦਾ ਸੀ, ਕੀ ਕਰ ਸਕਦੇ ਸੀ, ਖੇਤ ਇੰਨੇ ਗਿੱਲੇ ਸੀਗੇ ਹਨਾ, ਤੇ ਤਾਂ ਕਰਕੇ ਇੰਨੇ ਦਿਨ ਲੇਟ ਹੋਈ ਆ ਹੋਈ ਆ ਬੇਲ। ਜਿਵੇਂ ਹੁਣ ਕੱਲ ਫੇਰ ਮੀਂਹ ਪਿਆ ਚੰਗਾ, ਤੇ ਪਰ ਮੈਨੂੰ ਐ ਸੀਗਾ ਕਿ ਸ਼ਾਇਦ ਅੱਜ ਬੇਲ ਨਾ ਵੱਢੀ ਜਾਵੇ, ਪਰ ਇਹ ਖੇਤਿਆਂ 'ਚ ਥੋੜੇ ਜਿਹੇ ਇਹ ਰਵੇਸਲ ਆ, ਤਾਂ ਕਰਕੇ ਇਹਨਾਂ 'ਚ ਕੰਮ ਚੱਲ ਪਿਆ। ਤੇ ਜਿਹੜੇ ਹੁਣ ਬੰਨੇ ਬੁੰਨੇ ਵਾਲੇ ਗੇੜੇ ਹੁੰਦੇ ਆ, ਜਿਵੇਂ ਇੱਕ ਬੰਦਾ ਆਪਣਾ ਨਾਲ ਰਹਿੰਦਾ, ਅੱਜ ਇੱਕ ਹੀ ਆ, ਕੱਲ ਨੂੰ ਦੋ ਛੱਡ ਦਾਂਗੇ ਹਨਾ, ਵੀ ਜਿਹੜੇ ਬੰਨੇ ਤੇ ਗੇੜੇ ਆ ਉਹਨਾਂ ਦੇ ਵਿੱਚ ਜਿਹੜਾ ਉਹ ਆਲੂ ਹਜੇ ਜਿਹੜਾ ਬਾਹਰ ਨਿਕਲਿਆ ਉਹ ਤਾਂ ਨਿਕਲਦਾ ਬਾਈ ਵੀ ਖੇਤ ਗਿੱਲੇ ਜ਼ਿਆਦੇ ਆ, ਠੀਕ ਆ। ਜਦੋਂ ਖੇਤ ਬੱਤ ਹੋ ਜਾਂਦੇ ਆ ਉਦੋਂ ਨਹੀਂ ਆਲੂ ਨਿਕਲਦਾ, ਉਦੋਂ ਬਹੁਤ ਘੱਟ ਆਲੂ ਨਿਕਲਦਾ, ਕਿਉਂਕਿ ਵੱਟਾਂ ਸਾਈਡਾਂ ਵਾਲੀਆਂ ਟਾਈਟ ਹੋ ਜਾਂਦੀਆਂ ਤੇ ਉੱਤੋਂ ਦੀ ਟਰੈਕਟਰ ਆਰਾਮ ਨਾਲ ਮੁੜ ਜਾਂਦਾ। ਤੇ ਹੁਣ ਮੈਂ ਤੁਹਾਨੂੰ ਦਿਖਾਈ ਦਿੰਨਾ ਬੰਨੇ ਤੇ ਕਿੰਨਾ ਕੁ ਆਲੂ ਨਿਕਲਿਆ ਵਾ, ਤੁਸੀਂ ਦੇਖ ਲਿਓ ਵੀ ਹਜੇ ਤਾਂ ਇਹ ਲੋਟ ਕਰਨਾ ਵਾ, ਹਜੇ ਆਲੂ ਬਾਹਰ ਹੀ ਪਏ ਆ ਜਿਹੜੇ ਹੈਗੇ ਆ ਟਾਇਰ ਟੂਰ ਨਾਲ ਨਿਕਲੇ, ਉਹ ਹਜੇ ਅੰਦਰ ਕਰਕੇ ਮਿੱਟੀ ਦੇ ਦਾਂਗੇ ਉੱਤੇ। ਇਦਾਂ ਆਲੂ ਨਹੀਂ ਬਾਹਰ ਬੂਰ ਕੋਈ ਬਾਹਲਾ ਨਿਕਲਦਾ ਵੀ, ਠੀਕ ਨਹੀਂ। ਇਹ ਬੰਨੇ ਬੁੰਨੇ ਤੇ ਹੀ ਇਹ ਹੁੰਦਾ ਵਾ, ਬੰਨੇ ਤੇ ਵੀ ਖੇਤ ਗਿੱਲੇ ਜ਼ਿਆਦੇ ਕਰਕੇ ਤਾਂ ਵਾ, ਜੇ ਨਾ ਖੇਤ ਜਦੋਂ ਬੱਤ ਹੋ ਗਏ ਫੇਰ ਨਹੀਂ ਜਮਾ ਵੀ ਨਿਕਲਦਾ, ਫੇਰ ਤਾਂ ਪੂਰਾ ਵਧੀਆ, ਟਰੈਕਟਰ ਵੀ ਸੌਖਾ ਚੱਲਦਾ ਤੇ ਸਾਰਾ ਕੁਝ ਸਹੀ ਚੱਲਦਾ। ਬਾਕੀ ਅੱਜ ਗਏ ਸੀਗੇ ਦਿਲਪ੍ਰੀਤ ਦੇ, ਦਿਲਪ੍ਰੀਤ ਦੇ ਬੇਟੇ ਦੀ ਲੋਹੜੀ ਸੀ ਤੇ ਨਾਲੇ ਜਨਮ ਦਿਨ ਸੀ ਉਹਦਾ ਭਾਈ ਪਹਿਲਾਂ ਲੋਹੜੀ ਤੇ ਅੱਜ ਉਹਨਾਂ ਦੇ ਗਏ ਸੀ, ਲੋਹੜੀ ਮਨਾ ਕੇ ਆਏ ਆ ਦਿਲਪ੍ਰੀਤ ਸਿੰਘ ਦੇ। ਤੇ ਹੁਣ ਦੇਖਦੇ ਆ ਹੁਣ ਆਪਾਂ ਦੋ ਮੰਗਾਈਆਂ ਸਟਿੱਪਣੀਆਂ, ਇੱਕ ਬਾਰਾਂ ਚਾਰ ਬੱਤੀ, ਇੱਕ ਬਾਰਾਂ ਚਾਰ ਛੱਤੀ ਦੀ, ਦੋ ਸਟਿੱਪਣੀਆਂ ਮੰਗਾਈਆਂ। ਇੱਕ ਫਾਰਮ ਟਰੱਕ ਨੂੰ ਲਾਵਾਂਗੇ ਤੇ ਇੱਕ ਦੇਖਦੇ ਹਾਂ ਹੋਰ ਕਿਹਨੂੰ ਲਾਈਏ। ਤੇ ਇਦਾਂ ਕਰਕੇ ਆਪਾਂ ਸਟਿੱਪਣੀਆਂ ਲਾਉਣੀਆਂ। ਤੇ ਅੱਜ ਲੈ ਕੇ ਆਏ ਆ ਆਪਣੇ ਪਝੱਤਰ ਸੌ ਹਾਲੈਂਡ ਦੇ ਵੇਟ ਚੱਕ ਕੇ, ਮਗਰਲੇ ਟਾਇਰਾਂ ਵਾਲੇ ਉਹ ਲਿਆਉਣ ਵਾਲੇ ਸੀਗੇ ਜ਼ਰੂਰੀ, ਤੇ ਵੇਟ ਚੱਕ ਕੇ ਲਿਆਇਆ ਵਾਂ। ਤੇ ਹੁਣ ਵੇਟ ਲਾ ਦਾਂਗੇ ਆਪਾਂ ਉਹਨਾਂ ਨੂੰ ਪਝੱਤਰ ਸੌ ਨੂੰ। ਉਹ ਜਿਹੜੇ ਗਲਾਈ ਜੀ ਵਾਲੇ ਨਹੀਂ ਆਉਂਦੇ ਹੁੰਦੇ, ਉਹ ਵੇਟ ਲੈਣੇ ਸੀ ਆਪਾਂ, ਉਹ ਉਹੀ ਵੀਰ ਤੋਂ ਬਣਵਾਏ ਆ ਜਿਹੜਾ ਆਪਣਾ ਗੋਬਿੰਦਗੜ੍ਹ ਆ ਸੋਹੀ ਵਾਲਾ, ਤੇ ਉਹਨੇ ਵੀਰ ਨੇ ਆਪਾਂ ਨੂੰ ਬਣਾ ਕੇ ਦਿੱਤੇ ਆ। ਅੱਗੇ ਵੀ ਮੈਂ ਨੰਬਰ ਉਹਦਾ ਵੀਰੇ ਦਾ ਸ਼ੇਅਰ ਕਰਿਆ ਸੀਗਾ, ਤੇ ਕੱਲ ਨੂੰ ਜਦੋਂ ਵੇਟ ਲਾਵਾਂਗੇ ਤਾਂ ਜ਼ਰੂਰ ਸ਼ੇਅਰ ਕਰ ਦਾਂਗੇ। ਇੱਕ ਪਲੇਟ ਅਠੱਤਰ ਕਿੱਲੋ ਦੀ ਆ, ਸਮਝ ਲਓ ਅੱਸੀ ਅੱਸੀ ਵਾਲੀਆਂ ਚਾਰ ਪਲੇਟਾਂ ਲਾ ਦੇਣੀਆਂ, ਅਠੱਤਰ ਅਠੱਤਰ ਕਿੱਲੋ ਵਾਲੀਆਂ ਚਾਰ ਪਲੇਟਾਂ ਆਪਾਂ ਲਾ ਦੇਣੀਆਂ। ਤੇ ਚਾਰ ਪਲੇਟਾਂ ਲਾ ਕੇ ਸੋਹਣਾ ਲੱਗਣ ਲੱਗ ਜੂ ਉਹਨੇ ਨਾਲ ਮਗਰੋਂ। ਤੇ ਨੀਲਾ ਰੰਗ ਕਰਿਆ ਹੋਇਆ, ਕੱਲ ਨੂੰ ਕੱਸਦੇ ਆ ਵੇਟ ਆਪਾਂ। ਬਾਕੀ ਦੋ ਤਿੰਨ ਦਿਨ ਹੁਣ ਵੀਡੀਓ ਆਈ ਨਹੀਂ ਸੀ, ਪਾਈ ਨਹੀਂ, ਹੈ ਹੀ ਨਹੀਂ ਸੀ ਵੀਰੇ ਕੁਛ ਕਰਨ ਨੂੰ, ਕੀ ਵੀਡੀਓ ਪਾਉਣਾ। ਅੱਜ ਬੇਲ ਵੱਢਣ ਲੱਗਿਆ, ਅੱਜ ਪਾਤੀ, ਹੁਣ ਤੁਹਾਨੂੰ ਰੋਜ਼ ਬੇਲ ਵੱਢਦੀ ਦਿਖਾ ਦਿਆ ਕਰਾਂਗੇ। ਤੇ ਕਿਉਂਕਿ ਨਾ ਤਾਂ ਹੁਣ ਸਪਰੇਅ ਚੱਲਦੀ ਆ ਕਿਸੇ ਆਲੂਆਂ ਤੇ, ਤੇ ਨਾ ਕੋਈ ਹੋਰ ਕੰਮ, ਤੇ ਫਿਰ ਮੈਨੂੰ ਐਂ ਹੁੰਦਾ ਯਾਰ ਕੀ ਦਿਖਾਉਣਾ, ਕੀ ਵੀਡੀਓ ਪਾਵਾਂ, ਛੱਡ ਪਰਾਂ ਹਨਾ, ਵੀ ਐਵੇਂ ਵੀਰ ਵੀ ਬੋਰ ਹੋ ਜਾਂਦੇ ਆ ਸੁਣਦੇ ਸੁਣਦੇ, ਵੀ ਐਵੇਂ ਕਹਿਣਾ ਵੀ ਉਹੀ ਚੀਜ਼ਾਂ ਫੇਰ ਵੀ ਇਹ ਤਾਂ ਅਸੀਂ ਕਰਦੇ ਹਾਂ, ਤਾਂ ਨਹੀਂ ਮੈਂ ਪਾਉਂਦਾ।